ਠੀਕ ਹੈ, ਸ਼ਰਾਬ ਪੀਤੀ ਹੈ। ਮੈਨੂੰ ਕਹਿੰਦਾ ਪੈਸੇ ਇਹਨਾਂ ਨੂੰ ਰੋਟੀ ਦੇ ਦੀ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਆਪਾਂ ਪੈਸੇ ਕੱਲ੍ਹ ਨੂੰ ਲੈ ਲਾਂਗੇ। ਠੀਕ ਆ। ਮੈਨੂੰ ਕਹਿੰਦਾ ਪੰਦਰਾਂ ਫੁਲਕੇ ਕਰ ਦੇ, ਨਾਲ ਪਨੀਰ ਕਰ ਦੇ।
ਹੂੰ
ਮੈਂ ਕਿਹਾ ਭਾਈ ਹੋਰ। ਫਿਰ ਮੈਨੂੰ ਕਹਿੰਦਾ ਤੂੰ ਫੁੱਦੂ ਹੈ ਯਾਰ, ਤੇ ਆਪਾਂ ਦੋ ਜਣੇ ਕਿੱਦਾਂ ਖਾਵਾਂਗੇ?
ਹੂੰ
ਮੈਂ ਕਿਹਾ ਭਾਈ ਤੁਸੀਂ ਬਾਹਰ ਹੋਈ, ਸ਼ਰਾਬ ਪੀਤੀ, ਕੁੜੀਆਂ ਖਲੋਤੀਆਂ ਇੱਥੇ। ਅੰਦਰੋਂ ਭਾਈ ਪਿਸਤੌਲ ਕੱਢ ਕੇ ਮੇਰੇ ਮੱਥੇ ਲਾਤੀ ਆ ਕੇ ਇਹਨਾਂ ਨੇ।
ਹੂੰ
ਠੀਕ ਹੈ। ਫਿਰ ਦੋ ਕੁੜੀਆਂ ਖਲੋਤੀਆਂ ਸੀ, ਉਹਨਾਂ ਦੇ ਕਹਿੰਦਾ ਭੈਣ ਚੋਦੇ ਸਾਈਡ ਆ, ਤੇਰੇ ਗੋਲੀ ਮਾਰ ਦੇਣੀ ਹੈ।
ਹੂੰ ਹੂੰ
ਮੈਨੂੰ ਮ- ਗੋਲੀ ਮਾਰਨ ਦੇ ਚੱਕਰ 'ਚ ਆਪਣੇ ਨਾਲ ਦੇ ਤੇ ਗੋਲੀ ਮਾਰਤੀ ਵੱਟ ਤੇ ਭਾਈ ਇਹਨਾਂ ਨੇ, ਤੇ ਨਾਲ ਹੀ ਦੌੜ ਗਏ।
ਤੁਹਾਡੇ ਬੰਦੇ ਤੇ ਤੁਹਾਡੇ ਬੰਦੇ ਤੇ
ਮਾਰਨ ਦੇ ਉਹ ਥੱਲੇ ਹੋ ਗਿਆ।
ਨਹੀਂ, ਉਹਦੇ ਆਪਦੇ ਬੰਦੇ ਦੀ।
ਨਹੀਂ, ਉਹਨਾਂ ਦੇ ਨਾਲ ਹੀ ਮੇਰੇ ਗੋਲੀ ਮਾਰਨ ਲੱਗਾ ਭਾਜੀ ਥੱਲੇ, ਮੈਂ ਥੱਲੇ ਆਇਆ ਤਾਂ ਨਾਲ ਹੀ ਦੂਜੇ ਤੇ ਪੱਟ ਤੇ ਮਾਰਤੀ ਉਹਨੇ ਆਪਣੇ ਨਾਲ ਦੇ ਦੇ।
ਅੱਛਾ ਅੱਛਾ ਹੂੰ ਉਹ ਆਪਣੇ ਬੰਦੇ ਦੀ ਗੋਲੀ ਵੱਜ ਗਈ।
ਹਾਂਜੀ, ਸਾਢੇ ਦਸ ਦਾ ਕਾਂਡ ਹੋਇਆ ਭਾਜੀ, ਇੱਕ ਵੱਜ ਗਿਆ, ਹਜੇ ਤੱਕ ਕੁਛ ਨਹੀਂ ਬਣਿਆ।
ਅੱਛਾ। ਹੂੰ ਤੇ ਉਹ ਬੰਦਾ ਕਿੱਥੇ ਜਿਹਨੂੰ ਗੋਲੀ ਵੱਜੀ ਹੈ?
ਉਹ ਦੌੜ ਗਏ ਭਾਜੀ।
ਉਹ ਜਿਹੜਾ ਗੋਲੀ ਵੱਜੀ ਉਹਨੂੰ ਪੁਲਿਸ ਉਹਨੂੰ ਲੈ ਗਏ
ਅੱਛਾ, ਸਾਰੇ ਭੱਜ ਗਏ।
ਜਿਹਨੂੰ ਜਿਹੜੇ ਵੱਜੀ ਉਹਨੂੰ ਪੁਲਿਸ ਲੈ ਗਈ ਹੈ।
ਪ-
ਹੂੰ
ਪਿਸਤੌਲ ਵੀ ਪੁਲਿਸ ਕੋਲ, ਰੋਂਦ ਵੀ ਪੁਲਿਸ ਕੋਲ ਜੇ,
ਉਹਦਾ ਜਿਹੜਾ ਮੋਟਰਸਾਈਕਲ ਜ਼ਬਤ ਹੋਇਆ ਉਹ ਵੀ ਪੁਲਿਸ ਕੋਲੇ ਆ ਜੀ।
ਮੋਟਰਸਾਈਕਲ ਵੀ ਉਹਦਾ ਵੇ, ਜਿਹਨੇ ਗੋਲੀ ਮਾਰੀ ਉਹਦੀ ਜਨਾਨੀ ਵੀ ਪੁਲਿਸ ਕੋਲ ਹੀ ਹੈ।
ਹੂੰ
ਸਾਰੇ ਪੁਲਿਸ ਕੋਲ।
ਨਹੀਂ ਜਿੱਦਾਂ ਹਰਿਆਣਾ ਕੋਈ ਬਾਤ ਕੁਛ ਨਹੀਂ ਕੀਤਾ।
ਸਾਢੇ ਦਸ ਵਜੇ।
ਨਾਮ ਬੋਲੋ।
ਬਲਵਿੰਦਰ ਸਿੰਘ ਹੈ ਜੀ।
ਜਗ੍ਹਾ ਤੇ ਰਹਿੰਦੇ? ਕੀ ਮਾਮਲਾ ਕੀ ਹੈ, ਕਿਹੜੀ ਜਗ੍ਹਾ ਦਾ ਘਟਨਾ?
ਮਾਮਲਾ ਕੀ ਹੈ ਜੀ, ਇੱਥੇ ਮੁੰਡੇ ਨਸ਼ੇ 'ਚ ਆਏ ਆ ਜੀ। ਉਹਨਾਂ ਨੇ ਰੋਟੀ ਮੰਗੀ, ਇਹਨੇ ਰੋਟੀ ਦੇਣ ਲੱਗੇ, ਉਹਨੇ ਨਸ਼ਾ ਕੀਤਾ ਸੀ, ਉਹਨੇ ਗਾਲਾਂ ਕੱਢੀਆਂ ਕਿ ਅਸੀਂ ਦੋ ਜਣੇ ਇੰਨੇ ਫੁਲਕੇ ਥੋੜ੍ਹਾ ਖਾ ਲਾਂਗੇ, ਜਦ ਕਿ ਉਹਨਾਂ ਨੇ ਆਪ ਕਹੇ ਸੀ ਕਿ ਇੰਨੇ ਫੁਲਕੇ ਦਿਓ।
ਹੂੰ
ਮੁੜ ਕੇ ਇੰਨੀ ਗੱਲ ਹੋਈ, ਇਹ ਕਹਿੰਦਾ ਤੁਸੀਂ ਤੁਹਾਡੇ ਨਸ਼ਾ ਕੀਤਾ, ਤੁਸੀਂ ਬਾਹਰ ਹੋ ਜਾਓ, ਮੇਰੇ ਕੋਲ ਕੁੜੀਆਂ ਖੜੀਆਂ, ਚੰਗਾ ਨਹੀਂ ਤੁਹਾਨੂੰ ਗਾਲ ਕੱਢਦੇ। ਇੰਨੇ 'ਚੋਂ ਅੰਦਰ ਉਹਦਾ ਛਾਲਾ ਅੰਦਰ ਗਿਆ, ਪਿਸਤੌਲ ਕੱਢ ਕੇ ਲਿਆ ਕੇ ਉਹਨੂੰ ਫੜਾਏ ਤੇ ਉਹਨੇ ਇਹਦੇ ਮੱਥੇ ਤੇ ਰੱਖੀ। ਇਹਨੇ ਧੱਕਾ ਮਾਰਿਆ, ਉਹ ਪਿਸਟਲ ਡਿੱਗ ਪਿਆ, ਇਹਨੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ, ਇਹਨੇ 'ਚ ਉਹਨੇ ਗੋਲੀ ਮਾਰੀ ਤੇ ਗੋਲੀ ਉਹਦੇ ਆਪਦੇ ਸਾਲੇ ਦੇ ਪੱਟ ਤੇ ਵੱਜੀ।
ਵਾਕ ਅੱਗੇ ਵਾਕਈ ਵੀ ਬੰਦਾ ਭਾਜੀ ਅੱਗੇ ਆਂਦਾ ਸੀ ਕਦੋਂ?
ਹਾਂਜੀ ਹਾਂਜੀ, ਸਾਹਮਣੇ ਰਹਿੰਦਾ ਜੀ, ਆ
ਸਾਹਮਣੇ ਰਹਿੰਦੇ ਭਾਜੀ।
ਸਾਹਮਣੇ ਆਵੇ, ਇੱਥੇ ਰਹਿੰਦੇ ਆ, ਕਿਰਾਏ ਤੇ ਰੈਂਟ ਤੇ ਪੀਜੀ ਆ, ਪੀਜੀ ਦੇ ਵਿੱਚ ਰਹਿੰਦੇ ਇੱਥੇ ਆ ਸਾਹਮਣੇ।
ਸਾਹਮਣੇ ਘਰ ਆ ਜੀ, ਇੱਥੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ, ਇੱਥੇ ਕਿਰਾਏ ਤੇ ਰਹਿੰਦਾ ਜੀ। ਹਾਂਜੀ।
ਤੇ ਪੁਲਿਸ ਭਾਜੀ ਆ ਕੇ ਕਹਿੰਦੀ ਬੰਦਾ ਥੋੜੀ ਮਰਿਆ ਜੇ।
ਹੂੰ
ਪੁਲਿਸ ਦੇ ਯਾਰ ਹੈ, ਪੁਲਿਸ ਕਹਿੰਦੀ ਬੰਦਾ ਥੋੜੀ ਮਰ ਗਿਆ, ਜੇ ਬੰਦਾ ਮਰ ਜਾਂਦਾ ਇੱਕ ਧਾਰਾ ਹੋਰ ਲੱਗ ਜਾਣੀ ਸੀ।
ਡੀਵੀਆਰ ਦਾ ਵੀ ਦੱਸੋ ਨਾ ਭਾਜੀ, ਡੀਵੀਆਰ ਦਾ ਵੀ।
ਇਹ ਪੁਲਿਸ ਦੇ ਬਿਆਨ ਨੇ ਇਹਨਾਂ ਦੇ।
ਇੱਕ ਵਜ ਗਿਆ ਹਲੇ ਤੱਕ।
ਡੀਵੀਆਰ ਦਾ।
ਫਾਇਰਿੰਗ ਦਾ ਸਾਰਾ ਮਾਮਲਾ ਕੀ ਹੈ?
ਮੌਕੇ 'ਤੇ ਪਹੁੰਚੇ ਆ, ਗੋਲੀ ਲੱਗੀ ਆ ਸੁਖਜੀਤ ਸਿੰਘ ਦੇ।
ਹੂੰ ਹੂੰ
ਇਹ ਢਾਬੇ 'ਤੇ ਰੋਟੀ ਲੈਣ ਆਏ ਸੀ, ਇੱਥੇ ਲੜ ਪਏ ਆ, ਉਹਨੂੰ ਹਸਪਤਾਲ ਭੇਜਤਾ ਵਾ ਤੇ ਬਾਕੀ ਜੋ ਬਣਦੀ ਕਾਰਵਾਈ ਕਰਾਂਗੇ।
ਹੂੰ ਜਿਹਨੇ ਜਿਹਨੇ ਗੋਲੀ ਚਲਾਈ ਹੈ ਉਹਦਾ ਸਾਥੀ ਹੀ ਜਿਹਨੇ ਗੋਲੀ ਵੱਜੀ?
ਜਿਹਦੇ ਗੋਲੀ ਵੱਜੀ ਉਹਨਾਂ ਦਾ ਸਾਥੀ ਜਿਹਨਾਂ ਨੇ ਗੋਲੀ ਮਾਰੀ।
ਹੂੰ ਕੀ ਪੁਰਾਣੀ ਰੰਜਿਸ਼ ਸੀ, ਕੀ ਅਹ, ਮਾਮਲਾ ਕੀ ਹੈ?
ਇਸ ਬਾਰੇ ਨਹੀਂ ਕੋਈ ਅਜੇ ਪਤਾ। ਇਹ ਢਾਬੇ ਰੋਟੀ ਲੈਣ ਤੋਂ ਆ ਕੇ ਲੜ ਪਏ ਇੱਥੇ।
ਹੂੰ।
ਰੋਟੀ ਲੈਣ ਆਏ, ਰੋਟੀ ਲੈਣ ਤੋਂ ਆ ਕੇ ਲੜ ਪਏ ਆ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਇੱਕ ਇੱਕ ਫਾਇਰ ਹੋਇਆ।
ਕੋਈ ਵੀਡੀਓ ਆਈ ਸਾਹਮਣੇ?
ਹਾਂਜੀ।
ਹਾਂਜੀ ਹਾਂਜੀ।
ਠੀਕ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.